ਕੁਰਬਾਨ ਜਾਏਗਾ, ਕੋਈ ਰੀਜ਼ਨ ਹੋਏਗਾ ਨਾ ਪਿੱਛੇ। ਬਿਨਾਂ ਰੀਜ਼ਨ ਤੋਂ, ਬਿਨਾਂ ਕਾਰਨ ਤੋਂ ਅੱਜ ਕੱਲ੍ਹ ਕੋਈ ਕਿਸੇ ਦਾ ਕੋਈ ਕੰਮ ਨਹੀਂ ਕਰਦਾ, ਕੋਈ ਕਿਸੇ ਨੂੰ ਫਤਿਹ ਨਹੀਂ ਬੁਲਾਉਂਦਾ, ਕੋਈ ਸਤਿ ਸ੍ਰੀ ਅਕਾਲ ਨਹੀਂ ਬੁਲਾਉਂਦਾ, ਕੋਈ ਦੇਖਦਾ ਤੱਕ ਨਹੀਂ ਬਿਨਾਂ ਮਤਲਬ ਤੋਂ, ਬਿਨਾਂ ਕੰਮ ਤੋਂ। ਕੋਈ ਮਤਲਬ ਹੋਏਗਾ ਜੋ ਏਡੀ ਵੱਡੀ ਸਤਿਗੁਰੂ ਮਹਾਰਾਜ ਜੀ ਨੇ ਗੱਲ ਕਹਿ ਦਿੱਤੀ ਕਿ ਮੈਂ ਬਲਿਹਾਰੀ ਜਾਵਾਂ, ਵਾਰਨੇ ਜਾਵਾਂ, ਆਪਣਾ ਆਪਾ ਹੀ ਵਾਰ ਦਿਆਂ ਆਪਣੇ ਗੁਰੂ ਤੋਂ, ਆਪਣੇ ਇਸ਼ਟ ਤੋਂ। ਇਹ ਜਿਹੜਾ ਅੱਜ ਦਾ ਸ਼ਬਦ ਮਹਾਰਾਜ ਜੀ ਨੇ ਸਾਡੀ ਝੋਲੀ ਪਾਇਆ ਨਾ ਸੰਗਤ ਜੀ, ਇਹ ਸ਼ਬਦ ਬੜਾ ਪਿਆਰਾ ਹੈ, ਬਹੁਤ ਪਿਆਰਾ। ਅੱਜ ਦੇ ਸਮੇਂ ਤੇ ਬੜਾ ਢੁਕਦਾ ਹੈ। ਮਹਾਰਾਜ ਦੀ ਬਾਣੀ ਜੁਗੋ ਜੁਗ ਅਟਲ ਕਿਉਂ ਆਪਾਂ ਕਹਿੰਦੇ ਆ? ਕਿਉਂਕਿ ਮਹਾਰਾਜ ਜੀ ਸਭ ਕੁਝ ਜਾਣਦੇ ਸਨ। ਮਹਾਰਾਜ ਨੂੰ ਪਤਾ ਸੀ ਕੈਸਾ ਕੈਸਾ ਸਮਾਂ ਹੈ ਤੇ ਕੈਸਾ ਕੈਸਾ ਸਮਾਂ ਅੱਗੇ ਆ ਸਕਦਾ ਹੈ। ਮਹਾਰਾਜ ਨੇ ਉਹ ਸਾਰੇ ਸ਼ਬਦ ਬਣਾ ਕੇ ਸਾਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਦੇ ਗਏ। ਅੱਜ ਦਾ ਜਿਹੜਾ ਸ਼ਬਦ ਹੈ ਨਾ, ਇਹ ਇਨ ਬਿਨ ਇਸੇ ਚੀਜ਼ ਤੇ ਢੁਕੇਗਾ। ਦੇਖਿਓ, ਅਸੀਂ ਭੱਜਦੇ ਨੱਠਦੇ ਫਿਰਦੇ ਹਾਂ ਸੁੱਖ ਦੇ ਪਿੱਛੇ, ਸੁੱਖ ਮਿਲ ਜੇ, ਸੁੱਖ ਮਿਲ ਜੇ, ਪਰ ਉਹ ਜਿੱਧਰ ਅਸੀਂ ਭੱਜ ਰਹੇ ਹਾਂ ਉੱਥੋਂ ਸੁੱਖ ਮਿਲਣਾ ਹੀ ਨਹੀਂ। ਜਿੱਥੋਂ ਸੁੱਖ ਮਿਲਣਾ ਉੱਧਰ ਅਸੀਂ ਆਉਂਦੇ ਹੀ ਨਹੀਂ। ਸਭ ਤੋਂ ਪਹਿਲਾਂ ਮਹਾਰਾਜ ਜੀ ਕਹਿੰਦੇ ਮੈਂ ਬਲਿਹਾਰਨੇ ਜਾਵਾਂ, ਵਾਰਨੇ ਜਾਵਾਂ। ਦੱਸਣਗੇ ਮਹਾਰਾਜ ਕਿਉਂ ਜਾਣਾ ਮੈਂ ਬਾਲ ਬਲਿਹਾਰਨੇ, ਕਿਉਂ ਜਾਣਾ ਕੁਰਬਾਨੇ ਆਪਣੇ ਗੁਰੂ ਤੋਂ, ਆਪਣੇ ਇਸ਼ਟ ਤੋਂ। ਸਭ ਤੋਂ ਵੱਡਾ ਇੱਕ ਕਾਰਨ ਸਤਿਗੁਰੂ ਮਹਾਰਾਜ ਜੀ ਨੇ ਰਹਾਉ ਦੀ ਪੰਕਤੀ ਵਿੱਚ ਹੀ ਜਵਾਬ ਦੇ ਦਿੱਤਾ ਕਿ ਛੋੜ ਨਾ ਜਾਈ ਸਰਪਰ ਤਾਰੈ। ਵੀ ਮੈਂ ਆਪਣੇ ਗੁਰੂ ਤੋਂ ਬਲਿਹਾਰਨੇ ਇਸ ਕਰਕੇ ਜਾਣਾ ਵੀ ਮੇਰਾ ਗੁਰੂ ਮੈਨੂੰ ਵਿੱਚ ਮਝਧਾਰ ਵਿੱਚ ਛੱਡ ਕੇ ਨਹੀਂ ਕਦੇ ਜਾਂਦਾ। ਸਰਪਰ ਤਾਰੈ, ਉਹ ਜ਼ਰੂਰ ਡੈਫੀਨੇਟਲੀ ਮੈਨੂੰ ਇਸ ਭਵਜਲ ਸੰਸਾਰ ਤੋਂ ਤਾਰੈ, ਪਾਰ ਕਰਦਾ ਹੈ। ਵੀ ਮੇਰਾ ਮੈਨੂੰ ਕਦੇ ਧੋਖਾ ਨਹੀਂ। ਦੁਨੀਆ 'ਚ ਸਾਰੇ ਰਿਸ਼ਤੇ ਨਾਤੇ ਧੋਖੇ ਦੇ ਸਕਦੇ ਨੇ। ਦੁਨੀਆ 'ਚ ਸਾਨੂੰ ਸਾਡਾ ਦੋਸਤ ਧੋਖਾ ਦੇ ਸਕਦਾ, ਸਾਡਾ ਪਿਤਾ ਧੋਖਾ ਦੇ ਸਕਦਾ, ਸਾਡੀ ਔਲਾਦ ਧੋਖਾ ਦੇ ਸਕਦੀ ਹੈ, ਸਾਡੇ ਭੈਣ ਭਾਈ ਸਾਨੂੰ ਧੋਖਾ ਦੇ ਸਕਦੇ ਨੇ, ਰਿਸ਼ਤੇਦਾਰ ਧੋਖਾ ਦੇ ਸਕਦੇ ਨੇ, ਜਿਨ੍ਹਾਂ ਨੂੰ ਅਸੀਂ ਆਪਣੇ ਕਹਿੰਦੇ ਹਾਂ, ਸਾਰੇ ਪਿੱਛੇ ਹਟ ਸਕਦੇ ਨੇ, ਇੱਕ ਵੇਲੇ ਵਕਤ ਤੇ ਹਟ ਵੀ ਜਾਂਦੇ ਨੇ। ਪਰ ਗੁਰੂ ਸਾਹਿਬ ਮਹਾਰਾਜ ਪੰਚਮ ਪਾਤਸ਼ਾਹ ਜੀ ਕਹਿੰਦੇ ਮੈਂ ਆਪਣੇ ਗੁਰੂ ਤੋਂ ਕੁਰਬਾਨ ਜਾਨਾ, ਬਲਿਹਾਰਨੇ ਜਾਨਾ, ਮੇਰਾ ਗੁਰੂ ਮੇਰਾ ਕਦੇ ਵੀ ਸਾਥ ਨਹੀਂ ਛੱਡਦਾ। ਇਹ ਗੱਲ ਸਾਧ ਸੰਗਤ ਜੀ ਤੁਸੀਂ ਅਜਮਾ ਕੇ ਦੇਖ ਲਿਓ ਕਦੇ। ਮੈਂ ਤਾਂ ਖੁਦ ਅਜਮਾਈ ਹੋਈ ਹੈ, ਮੈਂ ਤਾਂ ਅਜਮਾਈ ਹੋਈ ਹੈ, ਆਪ ਜੀ ਵੀ ਕਦੇ ਦੇਖ ਲਿਓ। ਇਹ ਅਜਮਾਈਆਂ ਗੱਲਾਂ ਐਵੇਂ ਨਹੀਂ ਜਾਂਦੀਆਂ, ਇਹ ਉਦੋਂ ਅਜਮਾਈਆਂ ਜਾਂਦੀਆਂ ਜਦੋਂ ਦੁਨੀਆ ਵੱਲੋਂ ਬੰਦੇ ਨੂੰ ਠੋਕਰਾਂ ਵੱਜਦੀਆਂ ਨਾ, ਜਦੋਂ ਦੁੱਖ ਆਉਂਦੇ ਜ਼ਿੰਦਗੀ 'ਚ, ਜਦੋਂ ਮੁਸ਼ਕਲਾਂ ਆਉਂਦੀਆਂ, ਪਰੇਸ਼ਾਨੀਆਂ ਆਉਂਦੀਆਂ, ਫਿਰ ਅਜਮਾਈਆਂ ਜਾਂਦੀਆਂ ਨੇ। ਫਿਰ ਬੰਦੇ ਕੋਲ ਕੋਈ ਆਸਰਾ ਨਹੀਂ ਬਚਦਾ, ਇੱਕੋ ਆਸਰਾ ਬਚਦਾ ਗੁਰੂ ਦਾ। ਫਿਰ ਬੰਦਾ ਜਦੋਂ ਗੁਰੂ ਵੱਲ ਤੱਕਦਾ ਤੇ ਮੈਂ ਕਹਿੰਦਾ ਮਹਾਰਾਜ ਤੇ ਇੰਨਾ ਭਰੋਸਾ, ਇੰਨਾ ਵਿਸ਼ਵਾਸ ਬਣਾਓ ਕਿ ਮਹਾਰਾਜ ਨਾ ਫਿਰ ਤੁਹਾਨੂੰ ਡਿੱਗਣ ਨਹੀਂ ਦੇਣਗੇ।
ਕਿਉਂਕਿ ਸਾਡੇ ਗੁਰੂ ਸਾਹਿਬ ਇੰਨੇ ਦਿਆਲੂ, ਇੰਨੇ ਕਿਰਪਾਲੂ ਨੇ ਕਿ ਮਹਾਰਾਜ ਨੇ ਇਹ ਨਹੀਂ ਆਖਣਾ ਵੀ ਤੂੰ ਪਹਿਲਾਂ ਫਲਾਣੇ ਕੋਲ ਗਿਆ, ਫਿਰ ਤੂੰ ਉਸ ਕੋਲ ਗਿਆ, ਫਿਰ ਤੂੰ ਉਹਦੇ ਕੋਲ ਹੱਥ ਜੋੜੇ, ਉਹਦੇ ਕੋਲ ਜੋੜੇ, ਜਦੋਂ ਤੇਰੀ ਕਿਸੇ ਨਹੀਂ ਸੁਣੀ ਫਿਰ ਤੂੰ ਮੇਰੇ ਕੋਲ ਆਇਆ। ਨਾ, ਮਹਾਰਾਜ ਇੱਦਾਂ ਕਹਿੰਦੇ ਹੀ ਨਹੀਂ। ਮਹਾਰਾਜ ਕਹਿੰਦੇ ਤੂੰ ਆ ਜਾ ਬਸ। ਸਤਿਗੁਰੂ ਜੀ ਦੀ ਬਾਣੀ ਦਾ ਬਚਨ ਹੈ ਨਾ, ਮਹਾਰਾਜ ਕਹਿੰਦੇ ਚਾਰ ਕੁੰਟ ਦਹਿ ਦਿਸ ਭਰਮੇ ਥੱਕ ਆਏ ਪ੍ਰਭ ਕੀ ਸ਼ਾਮ। ਥੱਕ ਕੇ ਹੀ ਆ ਜਾਓ, ਕੋਈ ਗੱਲ ਨਹੀਂ। ਮਹਾਰਾਜ ਕਹਿੰਦੇ ਕੋਈ ਗੱਲ ਨਹੀਂ, ਥੱਕ ਕੇ ਆ ਜਾਓ, ਅਪਰਾਧ ਕਰਕੇ ਆ ਜਾਓ, ਪਾਪ ਕਰਕੇ ਆ ਜਾਓ, ਚੋਰੀਆਂ ਕਰਕੇ ਆ ਜਾਓ, ਭੁੱਲੇ ਭਟਕੇ ਜਿੱਥੇ ਮਰਜ਼ੀ ਭੁੱਲਾਂ ਕਰਕੇ ਆ ਜਾਓ, ਪਰ ਆ ਜਾਓ। ਜਦੋਂ ਅਸੀਂ ਆ ਗਏ ਫਿਰ ਗੁਰੂ ਸਾਹਿਬ ਮਹਾਰਾਜ, ਐਸੇ ਗੁਰੂ ਮਹਾਰਾਜ ਨੇ ਕਹਿੰਦੇ ਨੇ ਫਿਰ ਮਹਾਰਾਜ ਛੋੜ ਨਾ ਜਾਈ ਸਰਪਰ ਤਾਰੈ। ਫਿਰ ਨਹੀਂ ਮਹਾਰਾਜ ਹੱਥ ਛੱਡਦੇ ਸਾਡਾ, ਫਿਰ ਮਹਾਰਾਜ ਸਾਡੀ ਬਾਂਹ ਫੜ ਲੈਂਦੇ ਨੇ। ਫਿਰ ਸਤਿਗੁਰੂ ਸਾਨੂੰ ਮਾਰਗ ਦਿਖਾਉਂਦੇ ਨੇ। ਪਹਿਲਾਂ ਅਸੀਂ ਆਪਣੀ ਮਰਜ਼ੀ ਦੇ ਮਾਰਗ ਦੇਖ ਰਹੇ ਸੀ ਵੀ ਮੈਂ ਇੱਦਾਂ ਕਰ ਲਵਾਂ ਮੇਰਾ ਫਾਇਦਾ ਹੋਵੇ, ਮੈਂ ਆਹ ਕਰ ਲਾਂ ਮੇਰਾ ਫਾਇਦਾ ਹੋ ਜਾਏ। ਫਿਰ ਜਦੋਂ ਸਾਨੂੰ ਸਾਰੇ ਪਾਸੇ ਠੋਕਰਾਂ ਵੱਜ ਗਈਆਂ, ਗੁਰੂ ਤੇ ਆਸ ਰਹਿ ਗਈ, ਫਿਰ ਗੁਰੂ ਸਾਹਿਬ ਕਹਿੰਦੇ ਇੱਧਰ ਆ ਜਾ, ਤੂੰ ਇੱਥੇ ਬਹਿ, ਮੈਂ ਤੈਨੂੰ ਮਾਰਗ ਦਿਖਾਨਾ, ਤੂੰ ਕਿਉਂ ਫਿਕਰ ਕਰਦਾ, ਕਿਉਂ ਘਬਰਾਉਣਾ ਹੈ? ਮਹਾਰਾਜ ਬਾਣੀ ਕਹਿੰਦੀ ਨਾ, ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੈ। ਉਹ ਸਾਨੂੰ ਕੀ ਚਿੰਤਾ ਕਰਨ ਦੀ ਲੋੜ ਹੈ? ਚਿੰਤਾ ਤੇ ਉਸ ਪਰਮਾਤਮਾ ਨੂੰ ਹੋਏ ਜਿਹਨੇ ਸ੍ਰਿਸ਼ਟੀ ਸਾਜੀ, ਜਿਹਨੇ ਸਾਨੂੰ ਜਨਮ ਦਿੱਤਾ, ਜਿਹੜੇ ਸਾਡਾ ਮਾਤਾ ਵੀ ਹੈ, ਜਿਹੜਾ ਸਾਡਾ ਪਿਤਾ ਵੀ ਹੈ, ਉਹਨੂੰ ਫਿਕਰ ਕਰਨ ਦਿਓ। ਮਹਾਰਾਜ ਜੀ ਕਹਿੰਦੇ ਤੁਸੀਂ ਨਾ ਚਿੰਤਾ ਕਰੋ, ਤੁਸੀਂ ਨਾ ਫਿਕਰ ਕਰੋ ਕਿ ਕੀ ਹੋਏਗਾ, ਕੀ ਬਣੇਗਾ, ਕੀ ਕਰੀਏ ਕੀ ਨਾ ਕਰੀਏ। ਨਾ ਕਰੋ ਚਿੰਤਾ, ਨਾ ਕਰੋ ਫਿਕਰ। ਮਹਾਰਾਜ ਕਹਿੰਦੇ ਛੱਡੋ, ਉਹ ਵਾਹਿਗੁਰੂ ਪਰਮਾਤਮਾ ਸਭ ਦੀ ਸਾਰ ਲੈਣ ਵਾਲਾ, ਸਭ ਨੂੰ ਸੰਭਾਲਣ ਵਾਲਾ ਹੈ। ਹੁਣ ਸੁਣਿਓ ਮਹਾਰਾਜ ਜੀ ਕਿਉਂ ਕਹਿੰਦੇ ਨੇ ਮੈਂ ਵਾਰਨੇ ਜਾਣਾ, ਬਲਿਹਾਰਨੇ ਜਾਣਾ। ਪਹਿਲੀ ਪੰਕਤੀ ਸੁਣੋ। ਡਰ ਡਰ ਮਰਤੇ ਜਬ ਜਾਨੀਐ ਦੂਰ। ਮੈਂ ਤਾਂ ਕਹਿੰਦੇ ਡਰ ਡਰ ਕੇ ਹੀ ਮਰ ਰਹੇ ਸੀ, ਡਰ ਡਰ ਕੇ। ਕਦੋਂ? ਜਬ ਜਾਨੀਐ ਦੂਰ, ਜਦੋਂ ਮੈਂ ਜਾਣਿਆ ਵੀ ਮੇਰਾ ਰੱਬ ਮੇਰੇ ਤੋਂ ਦੂਰ ਹੈ, ਮੈਂ ਤੇ ਡਰ ਡਰ ਡਰਦਾ ਡਰਦਾ ਜ਼ਿੰਦਗੀ ਜਿਉਂਦਾ ਰਿਹਾ, ਮੈਂ ਤੇ ਘਬਰਾਉਂਦਾ ਰਿਹਾ। ਇਹ ਡਰ ਡਰ ਜਿਹੜਾ ਮਹਾਰਾਜ ਨੇ ਲਿਖਿਆ ਨਾ ਦੋ ਵਾਰੀ, ਇਹ ਡਰ ਡਰ ਦੇ ਅਰਥ ਮੈਂ ਬੜੀ ਗਹਿਰਾਈ ਨਾਲ ਕਈ ਕਈ ਵਿਦਵਾਨਾਂ ਦੇ ਪੜ੍ਹੇ ਤੇ ਉਹ ਬਹੁਤ ਤਰ੍ਹਾਂ ਦੇ ਅਰਥ ਨੇ। ਡਰ ਦਾ ਮਤਲਬ ਇਕੱਲਾ ਡਰ ਨਹੀਂ, ਡਰ ਬੜੇ ਤਰੀਕੇ ਦਾ, ਮੋਹ ਦਾ, ਮਾਇਆ ਦਾ, ਈਰਖਾ ਦਵੈਸ਼ ਦਾ, ਵਹਿਮਾਂ ਭਰਮਾਂ ਤੱਕ ਵੀ ਵਿਦਵਾਨ ਇਸ ਦੇ ਅਰਥਾਂ ਨੂੰ ਲੈ ਗਏ। ਵੀ ਮਾਇਆ ਦੇ ਵਿੱਚ ਤੱਕ ਵੀ ਇਸ ਡਰ ਡਰ ਦੇ ਅਰਥ ਪਾ ਦਿੱਤੇ ਵੀ ਮਾਇਆ ਦੇ ਵਿੱਚ ਉਲਝੇ ਰਹਿਣਾ, ਮੋਹ ਮਾਇਆ ਦੇ ਵਿੱਚ ਉਲਝੇ ਰਹਿਣਾ, ਉਹ ਵੀ ਡਰ ਹੀ ਹੈ ਇੱਕ ਕਿਸਮ ਦਾ। ਭਰਮਾਂ ਵਿੱਚ ਉਲਝੇ ਰਹਿਣਾ। ਮਹਾਰਾਜ ਜੀ ਕਹਿੰਦੇ ਜਦੋਂ ਮੈਂ ਜਾਣਿਆ ਵੀ ਮੇਰਾ ਇਸ਼ਟ ਮੇਰੇ ਤੋਂ ਦੂਰ ਹੈ, ਜਦੋਂ ਤੱਕ ਮੈਂ ਜਾਣ ਇਹਨੂੰ ਮੈਨੂੰ ਇਹ ਲੱਗਦਾ ਸੀ, ਮੈਂ ਡਰ ਡਰ ਕੇ ਜ਼ਿੰਦਗੀ ਜਿਉਂਦਾ ਰਿਹਾ।
ਮੇਰੇ ਜੀਵਨ ਦੇ ਵਿੱਚ ਇੰਨਾ ਕੁਝ ਹੋਇਆ, ਘਬਰਾਈ ਗਿਆ, ਡਰੀ ਗਿਆ, ਪਰ ਕਹਿੰਦੇ ਇੱਕ ਦਿਨ ਐਸਾ ਆਇਆ, ਡਰ ਚੂਕਾ ਦੇਖਿਆ ਭਰਪੂਰ। ਜਦੋਂ ਦੇਖਿਆ ਵੀ ਉਹ ਮੇਰੇ ਪਰਮਾਤਮਾ ਤੇ ਹਾਜ਼ਰ ਨਾਜ਼ਰ ਹੈ, ਮੇਰੇ ਨਾਲ ਹੈ, ਮੇਰੇ ਕੋਲ ਹੈ, ਮੇਰੇ ਅੰਗ ਸੰਗ ਹੈ, ਡਰ ਚੂਕਾ, ਕਹਿੰਦੇ ਡਰ ਖਤਮ ਹੋ ਗਿਆ, ਡਰ ਖਤਮ ਹੋ ਗਿਆ। ਮੈਂ ਇੱਕ ਉਦਾਹਰਨ ਦੇਣਾ ਆਪ ਜੀ ਨੂੰ ਇਤਿਹਾਸ ਵਿੱਚੋਂ, ਪਹਿਲਾਂ ਵੀ ਮੈਂ ਬੜੀ ਵਾਰੀ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਉਦਾਹਰਨ ਦਿੱਤੀ ਹੈ। ਦੋ ਪੱਖ ਨੇ, ਦੋ ਸਮੇਂ ਨੇ। ਇੱਕ ਸਮਾਂ ਐਸਾ ਸੀ ਬਾਬਾ ਜੀ ਦੇ ਸਾਹਮਣੇ, ਮਾਧੋ ਦਾਸ ਬੈਰਾਗੀ ਨਾਮ ਹੈ, ਬਾਬਾ ਜੀ ਦੇ ਸਾਹਮਣੇ ਇੱਕ ਹਿਰਨੀ ਦੇ ਪੇਟ 'ਚ ਤੀਰ ਵੱਜ ਗਿਆ। ਬਾਬਾ ਜੀ ਨਹੀਂ ਚਲਾਇਆ ਸੀ, ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਤੀਰ ਚਲਾਇਆ, ਉਹ ਹਿਰਨੀ ਦੇ ਪੇਟ 'ਚ ਵੱਜਾ, ਉਹ ਬਹੁਤ ਖੂਨ ਡੁੱਲਿਆ, ਉਹਦੀ ਗਰਭ 'ਚ ਬੱਚੇ ਸਨ, ਉਹ ਵੀ ਤੜਫੇ ਤੇ ਉਹ ਹਿਰਨੀ ਵੀ ਮਰੀ, ਬੱਚੇ ਵੀ ਮਰੇ। ਤੇ ਕਹਿੰਦੇ ਜੀ ਕੰਬ ਗਏ ਬਾਬਾ ਜੀ, ਕੰਬ ਗਏ। ਉਦੋਂ ਗੁਣ ਗਿਆਨ ਕੁਛ ਨਹੀਂ, ਗੁਰੂ ਨੂੰ ਨਹੀਂ ਮਿਲੇ। ਇੱਦਾਂ ਅੱਜ ਉਹ ਅਵਸਥਾ ਆਪਾਂ ਸਰਵਣ ਕਰ ਰਹੇ ਹਾਂ, ਉਸ ਅਜੇ ਪਹਿਲੀ ਪਹਿਲੇ ਵਾਲੀ ਅਵਸਥਾ 'ਚ ਨੇ, ਅਜੇ ਕਿਤੇ ਗੁਣ ਗਿਆਨ ਤੱਕ ਨਹੀਂ ਪਹੁੰਚੇ। ਕਹਿੰਦੇ ਤੀਰ ਸੁੱਟ, ਤੀਰ ਤੋੜ ਦਿੱਤੇ, ਧਨੁਖ ਤੋੜ ਦਿੱਤਾ ਤੇ ਸਭ ਕੁਝ ਸੱਟ ਸੁੱਟ ਕੇ ਤੇ ਬੈਰਾਗੀ ਹੋ ਗਏ, ਬਾਣਾ ਦੂਜਾ ਪਾ ਲਿਆ, ਬੈਰਾਗੀਆਂ ਵਾਲਾ ਤੰਤਰ ਮੰਤਰ ਵਿੱਦਿਆ ਦੇ ਵਿੱਚ ਲੱਗ ਗਏ, ਸਾਰਾ ਕੁਝ ਛੱਡ ਦਿੱਤਾ, ਸਾਰੇ ਕੋਈ ਚੀਜ਼ਾਂ ਦਾ ਤਿਆਗ ਕਰ ਦਿੱਤਾ, ਖੂਨ ਤੋਂ ਦੂਰ ਹੋ ਗਏ ਆ, ਸਾਰੀ ਚੀਜ਼ਾਂ ਤੋਂ ਨਿਰਲੇਪ ਹੋ ਗਏ। ਤੇ ਜਦੋਂ ਦਸਵੇਂ ਪਾਤਸ਼ਾਹ ਮਿਲੇ, ਮਹਾਰਾਜ ਜੀ ਦੀ ਸ਼ਰਨ ਵਿੱਚ ਆਏ, ਖੰਡੇ ਬਾਟੇ ਦਾ ਅੰਮ੍ਰਿਤ ਛਕਾਇਆ। ਇਤਿਹਾਸ ਲੰਬਾ ਹੈ, ਆਪ ਸਭ ਜਾਣਦੇ ਹੋ। ਮੈਂ ਬੇਨਤੀ ਇਹ ਕਰਨੀ ਹੈ ਵੀ ਜਦੋਂ ਗੁਣ ਆ ਗਿਆ, ਜਦੋਂ ਗਿਆਨ ਆ ਗਿਆ, ਜਦੋਂ ਜਾਣ ਲਿਆ ਕਿ ਉਹ ਪਰਮਾਤਮਾ ਮੇਰੇ ਕੋਲ ਹੈ, ਸਦਾ ਹਾਜ਼ਰ ਨਾਜ਼ਰ ਹੈ, ਸਭ ਵਿੱਚ ਹੈ, ਤੇ ਫਿਰ ਉਹੀ ਬਾਬਾ ਬੰਦਾ ਸਿੰਘ ਜੀ ਬਹਾਦਰ ਨੇ ਜਿਹੜੇ ਇੱਦਾਂ ਚੌਂਕੜਾ ਲਗਾ ਕੇ ਬੈਠੇ ਨੇ, ਸਾਹਮਣੇ ਉਹਨਾਂ ਦਾ ਪੰਜ ਸਾਲ ਦਾ ਬੱਚਾ ਹੈ, ਤਾਂ ਬਾਬਾ ਜੀ ਦੇ ਸਾਹਮਣੇ ਉਹਨਾਂ ਦੇ ਬੱਚੇ ਦਾ, ਪੰਜ ਸਾਲ ਦੇ ਬੱਚੇ ਦਾ ਕਲੇਜਾ ਜ਼ਾਲਮਾਂ ਨੇ ਛੁਰਾ ਮਾਰ ਕੇ ਬਾਹਰ ਕੱਢ ਦਿੱਤਾ, ਦਿਲ ਬਾਹਰ ਕੱਢ ਦਿੱਤਾ, ਸ਼ਹੀਦ ਕਰ ਦਿੱਤਾ। ਤੇ ਬਾਬਾ ਜੀ ਉੱਥੇ ਅਡੋਲ ਬੈਠੇ ਰਹੇ, ਬਾਣੀ ਪੜ੍ਹਦੇ ਰਹੇ, ਸਿਮਰਨ ਕਰਦੇ ਰਹੇ, ਸ਼ੁਕਰਾਨਾ ਕਰਦੇ ਰਹੇ। ਅੰਤਰ ਨਹੀਂ ਹੈ, ਐਡਾ ਵੱਡਾ ਅੰਤਰ। ਇੱਕ ਤਾਂ ਇੱਕ ਪਾਸੇ ਜਾਨਵਰ ਨਹੀਂ ਮਰਦਾ ਦੇਖਿਆ ਗਿਆ, ਦੂਸਰੇ ਪਰ ਪਾਸੇ ਆਪਣਾ ਜਿਗਰ ਦਾ ਟੋਟਾ, ਆਪਣਾ ਪੁੱਤਰ, ਉਹਨਾਂ ਦੀ ਸ਼ਹਾਦਤ ਦੇਖ ਕੇ ਸ਼ੁਕਰਾਨਾ ਕਰ ਰਹੇ ਨੇ। ਕਿੰਨਾ ਵੱਡਾ ਡਿਫਰੈਂਸ ਆਇਆ, ਫਰਕ ਆਇਆ। ਇਹ ਮਹਾਰਾਜ ਦੀ ਪੰਕਤੀ ਵਿੱਚ ਜੋ ਕਹਿ ਰਹੇ ਨੇ, ਡਰ ਡਰ ਮਰਤੇ ਜਬ ਜਾਨੀਐ ਦੂਰ। ਜਦੋਂ ਜਾਣਿਆ ਵੀ ਰੱਬ ਦੂਰ ਹੈ, ਉਦੋਂ ਤੋਂ ਡਰ ਹੈ ਜ਼ਿੰਦਗੀ 'ਚ, ਜੀਵਨ 'ਚ, ਡਰ ਡਰ ਕੇ ਜੀਵਾਂਗੇ। ਪਰ ਜਦੋਂ ਜਾਣਿਆ ਵੀ ਉਹ ਪਰਮਾਤਮਾ ਤੇ ਮੇਰੇ ਨੇੜੇ ਹੀ ਹੈ, ਮੇਰੇ ਕੋਲ ਹੈ, ਮੈਂ ਖੁਦ ਹੀ ਹਾਂ, ਮੇਰੇ ਵਿੱਚ ਹੀ ਹੈ ਉਹ, ਮੇਰੇ ਤੋਂ ਤੇ ਵੱਖਰਾ ਹੈ ਹੀ ਨਹੀਂ। ਭਗਤ ਜੀ ਵੀ ਕਹਿੰਦੇ ਨੇ, ਸਰਬੇ ਏਕ ਅਨੇਕੈ ਸੁਆਮੀ ਸਭ ਘਟ ਭੁਗਵੈ ਸੋਈ, ਕਹਿ ਰਵਿਦਾਸ ਹਾਥ ਪੈ ਨੇਰੈ ਸਹਿਜੇ ਹੋਏ ਸੋਈ। ਉਹ ਤੇ ਬਿਲਕੁਲ ਨਜ਼ਦੀਕ ਹੈ ਸਾਡੇ। ਗੁਰ ਕਿਰਪਾ ਜੇ ਨਰ ਕੋ ਕੀਨੀ ਤਿਹ ਇਹ ਜੁਗਤ ਪਛਾਨੀ, ਨਾਨਕ ਲੀਨ ਭਇਓ ਗੋਬਿੰਦ ਸਿਉ ਜਿਉ ਪਾਣੀ ਸੰਗ ਪਾਣੀ। ਉਹ ਤੇ ਇੰਨਾ ਨੇੜੇ ਹੈ ਸਾਡਾ, ਇੰਨੇ ਵਿੱਚ ਹੈ ਸਾਡੇ ਵੀ ਭੇਦ ਵਿਭੇਦ ਹੈ ਹੀ ਨਹੀਂ।
ਸਮਝ ਦਾ ਭੇਦ ਹੈ, ਸਿਰਫ ਅਸੀਂ ਸਮਝਦੇ ਨਹੀਂ। ਜਿਸ ਦਿਨ ਸਮਝ ਲਿਆ ਉਸ ਦਿਨ ਨੇੜੇ ਹੈ। ਤੇ ਮਹਾਰਾਜ ਕਹਿੰਦੇ ਜਿਸ ਦਿਨ ਸਮਝ ਲਿਆ ਉਸ ਦਿਨ ਡਰ ਹੀ ਮੁੱਕ ਗਿਆ, ਉਸ ਦਿਨ ਵਿਕਾਰਾਂ ਦਾ ਡਰ ਮੁੱਕ ਗਿਆ, ਉਸ ਦਿਨ ਭਰਮ ਭੁਲੇਖੇ ਮੁੱਕ ਗਏ। ਇੱਥੇ ਹੀ ਬਸ ਨਹੀਂ, ਮਹਾਰਾਜ ਕਹਿੰਦੇ ਦੁੱਖ ਰੋਗ ਸੋਗ ਬਿਸਰੈ ਜਬ ਨਾਮ। ਇਹ ਇਹ ਤਿੰਨ ਚੀਜ਼ਾਂ ਦਾ ਜ਼ਿਕਰ ਮਹਾਰਾਜ ਕੀਤਾ, ਦੁੱਖ ਦਾ, ਰੋਗ ਦਾ, ਸੋਗ ਦਾ। ਇਹਨਾਂ ਚੀਜ਼ਾਂ ਦੇ ਪਿੱਛੇ ਦੁਨੀਆ ਬਹੁਤ ਦੁਖੀ ਹੈ ਅੱਜ। ਦੁੱਖ ਦਾ ਮਤਲਬ ਹੈ ਕੋਈ ਵੀ ਦੁੱਖ ਬੰਦੇ ਨੂੰ ਕਿਸੇ ਨੂੰ ਹੋ ਸਕਦਾ। ਦੁੱਖ ਸਰੀਰਕ ਵੀ ਨਹੀਂ ਹੁੰਦੇ, ਦੁੱਖ ਬੜੇ ਤਰ੍ਹਾਂ ਦੇ ਹੁੰਦੇ ਨੇ, ਦੁੱਖ ਬਹੁਤ ਤਰ੍ਹਾਂ ਦੇ ਹੁੰਦੇ ਨੇ। ਦੁੱਖ ਕਿਸੇ ਦੀ ਔਲਾਦ ਕਹਿਣਾ ਨਹੀਂ ਮੰਨਦੀ, ਉਹ ਦੁਖੀ ਹੈ। ਉਹ ਆਖੇਗਾ ਵੀ ਮੈਨੂੰ ਨਾ ਮੇਰਾ ਸਿਰ ਪੀੜ ਹੁੰਦਾ, ਨਾ ਮੈਨੂੰ ਕੋਈ ਰੋਗ ਹੈ, ਕੁਛ ਨਹੀਂ ਹੈ, ਮੇਰਾ ਸਾਰਾ ਸਰੀਰ ਠੀਕ ਹੈ, ਬਸ ਮੇਰੀ ਔਲਾਦ ਮੇਰੇ ਬੱਚੇ ਕਹਿਣੇ 'ਚ ਨਹੀਂ, ਉਹ ਨਸ਼ੇ ਪੱਤੇ ਕਰਦੇ ਜਾਂ ਮਰਜ਼ੀ ਖਾਂਦੇ, ਮਰਜ਼ੀਆਂ ਕਰਦੇ, ਆਉਂਦੇ ਜਾਂਦੇ, ਕੋਈ ਮਾਨ ਨਹੀਂ, ਕੋਈ ਮਰਿਆਦਾ ਨਹੀਂ, ਸੁੱਚ ਨਹੀਂ, ਸੰਜਮ ਨਹੀਂ, ਮੇਰੇ ਕਹਿਣੇ 'ਚ ਨਹੀਂ, ਮੈਨੂੰ ਔਲਾਦ ਪੁੱਛਦੀ ਨਹੀਂ, ਔਲਾਦ ਦਾ ਉਹ ਦੁੱਖ ਹੈ। ਕਿਸੇ ਦੇ ਕਿਸੇ ਦੇ ਮਾਂ ਪਿਓ ਨਹੀਂ ਸਹੀ, ਉਹ ਔਲਾਦ ਕਹਿੰਦੀ ਹੈ ਵੀ ਸਾਡੇ ਮਾਂ ਪਿਓ ਨਹੀਂ ਸਾਡੀ ਸਹੀ, ਸਾਡੀ ਸੁਣਦੇ ਨਹੀਂ, ਸਾਨੂੰ ਕੁਝ ਅੱਗੇ ਨਹੀਂ ਵਧਣ ਦਿੰਦੇ, ਉਹ ਉਹਨਾਂ ਦੀ ਜ਼ਿੰਦਗੀ 'ਚ ਵੀ ਦੁੱਖ ਹੈ। ਫਿਰ ਕਈ ਇਸ ਤਰ੍ਹਾਂ ਦੇ ਦੁੱਖ ਨੇ, ਬੰਦਾ ਸਰੀਰ ਤੌਰ ਤੇ ਠੀਕ ਹੈ ਪਰ ਹੋਰ ਬਾਹਰੀ ਦੁੱਖ ਨੇ ਬੰਦਿਆਂ ਨੂੰ, ਮਨੁੱਖਾਂ ਨੂੰ। ਉਹ ਦੁੱਖ, ਰੋਗ, ਰੋਗ ਸਰੀਰ ਦੇ ਵੀ ਨੇ ਤੇ ਰੋਗ ਮਨ ਦੇ ਵੀ ਨੇ, ਦੋਏ ਤਰ੍ਹਾਂ ਦੇ ਰੋਗ ਆ ਗਏ। ਸੋਗ, ਸੋਗ ਮਤਲਬ ਕੋਈ ਨਿਰਾਸ਼ਾ, ਬੰਦਾ ਕਿਸੇ ਕੋਈ ਪੁਰਾਤਨ ਪਹਿਲਾਂ ਕੋਈ ਗੁਜ਼ਰ ਗਿਆ, ਉਹਦੇ ਸੋਗ ਦੇ ਵਿੱਚ ਬੰਦਾ ਡੁੱਬਿਆ ਰਹਿੰਦਾ। ਕੋਈ ਕਿਸੇ ਗੁਜ਼ਰੇ ਨੂੰ ਦੋ ਸਾਲ ਹੋ ਗਏ, ਪੰਜ ਸਾਲ ਹੋ ਗਏ, ਦਸ ਸਾਲ ਹੋ ਗਏ, ਬੰਦਾ ਉਸ ਸੋਗ 'ਚ ਡੁੱਬਿਆ ਡੁੱਬਿਆ ਰਹੇ। ਇਹੀ ਚੀਜ਼ਾਂ ਨੇ ਨਾ ਜੀ ਸੰਗਤ ਜੀ ਸਮਾਜ ਦੇ ਵਿੱਚ ਅੱਜ ਸਾਡੇ ਕੋਲ ਦੁੱਖ ਇਹੀ ਨੇ। ਕਿਸੇ ਕੋਲ ਔਲਾਦ ਦਾ ਦੁੱਖ ਹੈ, ਕਿਸੇ ਕੋਲ ਸਰੀਰ ਦਾ ਦੁੱਖ ਹੈ, ਤੇ ਕਿਸੇ ਦਾ ਜੇ ਸਭ ਕੁਝ ਸਹੀ ਹੈ, ਉਹਦਾ ਕੋਈ ਪਹਿਲੇ ਸਮੇਂ 'ਚ ਗੁਜ਼ਰ ਚੁੱਕਾ, ਉਹ ਉਹਦਾ ਦੁੱਖ ਸੋਗ ਪਾਲੀ ਬੈਠਾ। ਇਹੀ ਸਾਰਾ ਕੁਝ ਹੈ ਬਸ। ਇਹਨਾਂ ਚੀਜ਼ਾਂ ਤੋਂ ਜੇ ਮੁਕਤੀ ਮਿਲ ਜੇ ਤੇ ਚੰਗਾ ਨਹੀਂ ਸਾਧ ਸੰਗਤ ਜੀ, ਕਿੰਨਾ ਚੰਗਾ ਹੋ ਜੇ ਜੇ ਇਹ ਤਿੰਨੇ ਚੀਜ਼ਾਂ ਸਾਡੀ ਜ਼ਿੰਦਗੀ 'ਚੋਂ ਖਤਮ ਹੋ ਜਾਣ। ਤੇ ਸਤਿਗੁਰੂ ਮਹਾਰਾਜ ਜੀ ਕਹਿੰਦੇ ਪਿਆਰਿਆ ਮੈਂ ਤੈਨੂੰ ਦੱਸਦਾ ਵੀ ਇਹ ਚੀਜ਼ਾਂ ਤੇਰੀ ਜ਼ਿੰਦਗੀ 'ਚ ਕਿਉਂ ਨੇ ਤੇ ਕਿਵੇਂ ਦੂਰ ਹੋਣੀਆਂ ਨੇ। ਮਹਾਰਾਜ ਕਹਿੰਦੇ ਦੁੱਖ ਰੋਗ ਸੋਗ ਬਿਸਰੈ ਜਬ ਨਾਮ। ਭਾਈ ਜਦੋਂ ਤੋਂ ਤੂੰ ਨਾਮ ਨੂੰ ਭੁਲਾ ਕੇ ਬੈਠਾ ਨਾ, ਉਦੋਂ ਤੋਂ ਇਹ ਤਿੰਨੇ ਚੀਜ਼ਾਂ ਨੇ ਤੇਰੇ ਕੋਲ। ਜਿਸ ਦਿਨ ਤੋਂ ਤੂੰ ਨਾਮ ਨੂੰ ਭੁਲਾਇਆ ਉਸ ਦਿਨ ਤੋਂ ਨੇ। ਬਿਸਰੈ ਜਬ ਨਾਮ, ਜਦੋਂ ਨਾਮ ਭੁਲਾਇਆ ਤਾਂ ਇਹ ਤਿੰਨੇ ਰੋਗ ਨੇ, ਤਾਂ ਇਹ ਤਿੰਨੇ ਚੀਜ਼ਾਂ ਨੇ ਸਾਡੀ ਜ਼ਿੰਦਗੀ ਦੇ ਵਿੱਚ। ਅਸੀਂ ਨਾਮ ਨੂੰ ਭੁਲਾ ਕੇ ਬੈਠੇ ਹਾਂ, ਨਾਮ ਨੂੰ ਵਿਸਾਰ ਕੇ ਬੈਠੇ ਹਾਂ। ਪੁਰਾਤਨ ਸਮਾਂ ਦੇਖ ਲਈਏ, ਪੁਰਾਣਾ ਜ਼ਮਾਨਾ ਦੇਖ ਲਈਏ, ਪੁਰਾਣੇ ਲੋਕ ਦੇਖ ਲਈਏ, ਪੁਰਾਣੀ ਮਰਿਆਦਾ ਦੇਖ ਲਈਏ, ਉਹਨਾਂ ਉਹ ਸਾਡੇ ਨਾਲੋਂ ਬੜੇ ਸੁਖੀ ਸਨ।
ਅੱਜ ਸਾਡੇ ਕੋਲ ਸਿਰਫ ਸਹੂਲਤਾਂ ਨੇ, ਸਿਰਫ ਸਹੂਲਤਾਂ। ਘਰਾਂ ਦੇ ਵਿੱਚ ਪੈਸੇ ਦੇ ਨਾਲ ਸਹੂਲਤਾਂ ਨੇ, ਘਰਾਂ ਦੇ ਵਿੱਚ ਦੁੱਖ ਬੜੇ ਨੇ, ਸੁਖੀ ਨਹੀਂ ਦੁਨੀਆ। ਪਹਿਲੇ ਸਮੇਂ 'ਚ ਸਹੂਲਤ ਕੋਈ ਨਹੀਂ ਸੀ, ਲੋਕ ਅੰਮ੍ਰਿਤ ਵੇਲੇ ਠੰਡੇ ਪਾਣੀ ਨਾਲ ਇਸ਼ਨਾਨ ਕਰਦੇ ਸਨ ਕਰਦੇ ਸਨ ਪਰ ਅੱਜ ਘਰਾਂ ਦੇ ਵਿੱਚ ਗੀਜ਼ਰ ਲੱਗੇ, ਗਰਮ ਨੇ, ਸਾਰਾ ਕੁਝ, ਪਾਣੀ ਦੀ ਸਹੂਲਤ ਹੈ, ਫਿਰ ਵੀ ਨਹੀਂ ਕਈ ਇਸ਼ਨਾਨ ਕਰਦੇ ਅੰਮ੍ਰਿਤ ਵੇਲੇ। ਪਹਿਲੇ ਸਮੇਂ ਦੇ ਵਿੱਚ ਠੰਡ ਗਰਮੀ ਦੀਵਾ ਬੱਤੀ ਜਗਾ ਕੇ ਲੋਕ ਜੋਤ ਜਗਾ ਕੇ ਪਾਠ ਕਰਦੇ ਸਨ, ਲਾਈਟਾਂ ਨਹੀਂ ਸੀ, ਚਾਨਣ ਨਹੀਂ ਸੀ। ਅੱਜ ਬਟਨ ਦੱਬਿਆਂ ਰੋਸ਼ਨੀ ਹੋ ਜਾਂਦੀ ਹੈ, ਫਿਰ ਵੀ ਨਹੀਂ ਕੋਈ ਅੰਮ੍ਰਿਤ ਵੇਲੇ ਦੀ ਸੰਭਾਲ ਕਰਕੇ ਪਾਠ ਕਰਦਾ। ਇਹ ਮੈਂ ਸਾਡੀ ਕੌਮ ਦੀ ਗੱਲ ਕਰ ਰਿਹਾ, ਆਪਣੇ ਸਾਰਿਆਂ ਦੀ। ਬੜੇ ਵਡਭਾਗੇ ਨੇ, ਚੰਗੇ ਨੇ ਉਹ ਜਿਹੜੇ ਅੰਮ੍ਰਿਤ ਵੇਲੇ ਉੱਠਦੇ ਨੇ, ਇਸ਼ਨਾਨ ਪਾਨ ਕਰਦੇ ਨੇ, ਨਿਤਨੇਮ ਦਾ ਪਾਠ ਕਰਦੇ ਨੇ, ਕੁਝ ਬਾਣੀ ਪੜ੍ਹਦੇ ਨੇ, ਨਹੀਂ ਪੜ੍ਹਨੀ ਆਉਂਦੀ ਸਿਮਰਨ ਕਰਦੇ ਨੇ, ਮੂਲ ਮੰਤਰ ਦਾ ਪਾਠ ਕਰਦੇ ਨੇ, ਵਡਭਾਗੇ ਨੇ, ਚੰਗੇ ਨੇ ਉਹ। ਪਰ ਸਾਡੀ ਸਾਰੀ ਕੌਮ ਨੂੰ ਚਾਹੀਦਾ ਸੀ ਅਸੀਂ ਇੱਕ ਦੁਨੀਆ ਮਿਸਾਲ ਇੱਦਾਂ ਦਿੰਦੀ ਵੀ ਆਹ ਜਿਹੜਾ ਸਿੱਖ ਹੈ ਨਾ, ਤੇ ਇਹਨੇ ਤੇ ਮਤਲਬ ਚਾਰ ਵਜੇ ਤੈਨੂੰ ਉੱਠ ਜਾਣਾ, ਤਿੰਨ ਵਜੇ ਤੇ ਉੱਠ ਜਾਣਾ, ਭਾਵੇਂ ਜੋ ਮਰਜ਼ੀ, ਇੱਦਾਂ ਮਿਸਾਲ ਹੋਣੀ ਚਾਹੀਦੀ ਸੀ। ਜਿਵੇਂ ਸਾਡੀ ਮਿਸਾਲ ਹੈ ਨਾ ਵੀ ਗੁਰੂ ਦੇ ਸਿੱਖ ਲੰਗਰ ਲਗਾਉਂਦੇ ਨੇ, ਮਦਦ ਲਈ ਅੱਗੇ ਰਹਿੰਦੇ ਨੇ, ਐਵੇਂ ਇਹ ਮਰਿਆਦਾ ਦੀ ਵੀ ਮਿਸਾਲ ਹੋਣੀ ਚਾਹੀਦੀ ਸੀ। ਪਰ ਅੱਜ ਕਿੱਡੇ ਦੁੱਖ ਦੀ ਗੱਲ ਹੈ, ਸਾਡੀਆਂ ਮਰਿਆਦਾਵਾਂ ਬਹੁਤ ਵੱਖਰੀਆਂ ਵੱਖਰੀਆਂ ਹੋ ਗਈਆਂ। ਕਿਸੇ ਸੰਪਰਦਾ ਦੀ ਕਿਸ ਤਰ੍ਹਾਂ ਦੀ, ਕਿਸੇ ਦੀ ਕਿਸ ਤਰ੍ਹਾਂ ਦੀ, ਕੋਈ ਕਿਸ ਤਰ੍ਹਾਂ, ਕੋਈ ਕਿਸ ਤਰ੍ਹਾਂ। ਇਹ ਸਾਡੀ ਕੌਮ ਦਾ ਦੁਖਾਂਤ ਹੈ, ਦੁੱਖ ਹੈ। ਇਹ ਕਦੋਂ ਤੋਂ ਆਇਆ ਸਾਡੇ ਵਿੱਚ? ਜਦੋਂ ਤੋਂ ਅਸੀਂ ਨਾਮ ਤੋਂ ਟੁੱਟ ਕੇ ਤੇ ਦੁਨਿਆਵੀ ਚੀਜ਼ਾਂ ਦੇ ਨਾਲ ਜੁੜ ਗਏ। ਮਹਾਰਾਜ ਕਹਿ ਰਹੇ ਨੇ ਭਾਈ ਜਦੋਂ ਤੋਂ ਨਾਮ ਤੋਂ ਦੂਰ ਹੋਏ, ਜਦੋਂ ਤੋਂ ਨਾਮ ਤੋਂ ਟੁੱਟੇ, ਤੇ ਜੇ ਸਦਾ ਆਨੰਦ ਚਾਹੀਦਾ, ਇਹਨਾਂ ਚੀਜ਼ਾਂ ਤੋਂ ਮੁਕਤੀ ਚਾਹੀਦੀ ਹੈ। ਮਹਾਰਾਜ ਕਹਿੰਦੇ ਸਦਾ ਆਨੰਦ ਜਾਂ ਹਰ ਗੁਣ ਗਾਮ। ਭਾਈ ਸਦਾ ਆਨੰਦ ਤੇਰੇ 'ਚ ਤਾਂ ਆਏਗਾ ਜੇ ਤੂੰ ਸਦਾ ਗੁਣ ਗਾਉਂਦਾ ਰਹੇਗਾ ਉਸ ਪਰਮਾਤਮਾ ਦੇ। ਹੁਣ ਇੱਥੇ ਇੱਕ ਹੋਰ ਬੜਾ ਪਿਆਰਾ ਨੁਕਤਾ ਆਉਣਾ ਹੈ, ਬੜੀ ਪਿਆਰੀ ਜੁਗਤੀ ਮਹਾਰਾਜ ਜੀ ਦੱਸ ਰਹੇ ਨੇ। ਮਹਾਰਾਜ ਜੀ ਕਿਵੇਂ ਅਸੀਂ ਸਦਾ ਗੁਣ ਕਿਵੇਂ ਗਾ ਸਕਦੇ ਹਾਂ ਸਾਧ ਸੰਗਤ ਜੀ, ਕਿ ਹੈ ਪੋਸੀਬਲ? ਆਪ ਜੀ ਸੋਚੋ ਜਰਾ। ਮਹਾਰਾਜ ਜੀ ਨੇ ਬਾਣੀ 'ਚ ਕਿਹਾ ਨਾ, ਆਠ ਪਹਿਰ ਅਰਾਧ ਗੋਬਿੰਦ, ਅੱਠੇ ਪਹਿਰ ਉਸ ਨੂੰ ਅਰਾਧੋ, ਅੱਠੇ ਪਹਿਰ ਧਿਆਓ। ਪੋਸੀਬਲ ਹੈ? ਧਿਆ ਸਕਦੇ ਹਾਂ। ਕਿਸੇ ਵੇਲੇ ਆਪਾਂ ਪ੍ਰਸ਼ਾਦਾ ਛਕਾਂਗੇ, ਉਸ ਵੇਲੇ ਕਿਵੇਂ ਧਿਆਵਾਂਗੇ? ਸੁੱਤੇ ਹਾਂ, ਉਸ ਵੇਲੇ ਕਿਵੇਂ ਧਿਆਵਾਂਗੇ? ਕਿਸੇ ਨਾਲ ਗੱਲਬਾਤ ਕਰ ਰਹੇ ਹਾਂ, ਜ਼ਰੂਰੀ ਕੋਈ ਕੰਮਕਾਰ ਦੀ ਗੱਲਬਾਤ, ਉਸ ਵੇਲੇ ਕਿਵੇਂ ਧਿਆਵਾਂਗੇ? ਪਾਣੀ ਪੀ ਰਹੇ ਹਾਂ, ਪਾਣੀ ਪੀਂਦੇ ਹਾਂ, ਕਿਵੇਂ ਧਿਆਵਾਂਗੇ? ਇਹਦੇ ਪਿੱਛੇ ਦੀ ਇੱਕ ਜੁਗਤੀ ਹੈ, ਇਹਦੇ ਪਿੱਛੇ ਇੱਕ ਤਰੀਕਾ ਹੈ। ਉਸ ਤਰੀਕੇ ਦੀ ਗੱਲ ਮਹਾਰਾਜ ਜੀ ਨੇ ਕੀਤੀ ਹੈ। ਮਹਾਰਾਜ ਜੀ ਨੇ ਤਾਂ ਉੱਥੇ ਤੱਕ ਦਾ ਸਾਨੂੰ ਸਿਮਰਨ ਦਿੱਤਾ ਜਿੱਥੇ ਸਾਨੂੰ ਜੀਭਾ ਦੀ ਲੋੜ ਨਹੀਂ ਪੈਂਦੀ। ਮਹਾਰਾਜ ਨੇ ਉੱਥੇ ਤੱਕ ਪਹੁੰਚਾਇਆ ਸਾਨੂੰ।
ਵੀ ਭਾਈ ਜਿਹੜਾ ਤੂੰ ਨਾਮ ਜਪਣਾ ਹੈ ਨਾ ਅੱਠੇ ਪਹਿਰ, ਉਸ ਅਵਸਥਾ ਤੱਕ ਜਾਣਾ ਹੈ ਜਿੱਥੇ ਜੀਭਾ ਦੀ ਲੋੜ ਹੀ ਨਹੀਂ ਪੈਂਦੀ। ਮੈਂ ਉਦਾਹਰਨ ਦੇਣਾ ਹੁੰਦਾ ਭਾਈ ਮਤੀ ਦਾਸ ਜੀ ਦੀ। ਜਦੋਂ ਉਹਨਾਂ ਦੀ ਉਹਨਾਂ ਦੀ ਸ਼ਹਾਦਤ ਹੋਣ ਲੱਗੀ ਤਾਂ ਉਹਨਾਂ ਨੇ ਜਪਜੀ ਸਾਹਿਬ ਦਾ ਪਾਠ ਸ਼ੁਰੂ ਕਰਨਾ ਚਾਹਿਆ ਸੀ ਤੇ ਜਲਾਦਾਂ ਨੂੰ ਇਤਿਹਾਸਕਾਰ ਕਹਿੰਦੇ ਨੇ ਵੀ ਬਾਬਾ ਜੀ ਨੇ ਕਿਹਾ, ਭਾਈ ਸਾਹਿਬ ਨੇ ਕਿਹਾ ਵੀ ਪਾਠ ਜਪਜੀ ਸਾਹਿਬ ਦਾ ਕਰਨਾ ਚਾਹੁੰਦੇ ਉਹਨਾਂ ਚਿਰ ਰੁਕ ਜਾਓ। ਤਾਂ ਗੁਰੂ ਤੇਗ ਪਿਤਾ ਜੀ ਨੇ ਕਿਹਾ ਸੀ ਕਿ ਤੁਸੀਂ ਪਾਠ ਸ਼ੁਰੂ ਕਰੋ, ਜਲਾਦਾਂ ਇਹਨਾਂ ਨੂੰ ਨਾ ਰੋਕੋ, ਇਹਨਾਂ ਨੂੰ ਕਰਨ ਦਿਓ ਆਪਣਾ ਕੰਮ, ਤੁਹਾਡਾ ਪਾਠ ਭੰਗ ਨਹੀਂ ਹੋਏਗਾ, ਪਾਠ ਸੰਪੂਰਨ ਹੋਏਗਾ। ਤੇ ਸਾਧ ਸੰਗਤ ਜੀ, ਇਤਿਹਾਸ ਗਵਾਹ ਹੈ, ਵਿਦਵਾਨਾਂ ਨੇ ਇਤਿਹਾਸ ਲਿਖਿਆ, ਆਪ ਸਭ ਵੀ ਜਾਣਦੇ ਹੋ, ਪੜ੍ਹਿਆ ਸੁਣਿਆ ਬਹੁਤ ਵਾਰ ਕਿ ਭਾਈ ਸਾਹਿਬ ਜੀ ਦਾ ਦੋ ਟੋਟੇ ਸਰੀਰ ਹੋ ਗਿਆ ਸੀ ਤੇ ਜਪਜੀ ਸਾਹਿਬ ਜੀ ਦੀ ਆਵਾਜ਼ ਆਉਂਦੀ ਰਹੀ ਸੀ। ਫਿਰ ਉੱਥੇ ਨਾ ਤਾਂ ਜੀਭਾ ਰਹੀ ਸੀ ਤੇ ਨਾ ਹੀ ਕੋਈ ਸਰੀਰ ਦਾ ਸਿਸਟਮ, ਦੋ ਫਾੜ ਸਰੀਰ ਪਿਆ ਸੀ, ਜਿੰਨਾ ਚਿਰ ਭੋਗ ਨਹੀਂ ਪਿਆ ਓਨਾ ਚਿਰ ਆਵਾਜ਼ ਆਉਂਦੀ ਰਹੀ। ਸਾਹਿਬਜ਼ਾਦਿਆਂ ਦੀ ਸ਼ਹਾਦਤ ਹੁੰਦੀ ਸੀ ਤਾਂ ਉਹ ਨਾਮ ਸਿਮਰਨ ਵਿੱਚ ਜੁੜੇ ਸਨ, ਵਾਹਿਗੁਰੂ ਵਾਹਿਗੁਰੂ ਉਚਾਰਨ ਕਰਦੇ ਸਨ। ਉਹਨਾਂ ਦੀ ਸ਼ਹਾਦਤ ਤੋਂ ਬਾਅਦ ਉਹ ਸ਼ਹਾਦਤ ਵਾਲੀ ਸਥਾਨ ਤੋਂ ਕਿੰਨਾ ਚਿਰ ਵਾਹਿਗੁਰੂ ਵਾਹਿਗੁਰੂ ਦੀ ਆਵਾਜ਼ ਆਉਂਦੀ ਰਹੀ। ਵਜ਼ੀਰ ਖਾਨ ਦੀ ਉਦਾਹਰਨ, ਇਹ ਤਾਂ ਸਾਡੇ ਸਿੱਖ ਹੋਏ ਨੇ, ਮੈਂ ਵਜ਼ੀਰ ਖਾਨ ਦੀ ਉਦਾਹਰਨ ਦੇਣਾ ਜਿਹੜਾ ਪੰਚਮ ਪਾਤਸ਼ਾਹ ਜੀ ਦੇ ਵੇਲੇ ਹੋਇਆ, ਪੰਚਮ ਪਾਤਸ਼ਾਹ ਵੇਲੇ, ਬਾਅਦ ਵਾਲਾ ਨਹੀਂ, ਪੰਚਮ ਪਾਤਸ਼ਾਹ ਵੇਲੇ ਵਾਲਾ ਵਜ਼ੀਰ ਖਾਨ। ਉਹਨੂੰ ਜਲੋਦਰ ਦਾ ਰੋਗ ਹੋ ਗਿਆ ਸੀ, ਕਿੱਡਾ ਭਿਆਨਕ, ਪੇਟ ਦੀ ਦਰਦ ਹੀ ਨਹੀਂ ਸੀ ਠੀਕ ਹੁੰਦੀ। ਸ੍ਰੀ ਸੁਖਮਨੀ ਸਾਹਿਬ ਦਾ ਪਾਠ ਸੁਣਿਆ, ਉਹਦੀ ਰੋਗ ਠੀਕ ਹੋਇਆ, ਪਰ ਜਦੋਂ ਪਾਠ ਬੰਦ ਹੁੰਦਾ ਸੀ ਫਿਰ ਹੋਣ ਲੱਗ ਜਾਂਦੀ ਸੀ ਪੀੜ। ਉਹ ਬਾਰ-ਬਾਰ ਸਿੱਖਾਂ ਨੂੰ ਭੇਟਾ ਦੇ ਦੇ ਕੇ ਪਾਠ ਕਰਵਾਈ ਜਾਏ, ਠੀਕ ਰਹੇ, ਜਦੋਂ ਸਿੱਖ ਜਾਣ ਫਿਰ ਹੋਣ ਲੱਗ ਜਾਏ, ਫਿਰ ਹੋਣ ਲੱਗ ਜਾਏ। ਮਹਾਰਾਜ ਕੋਲ ਗਿਆ, ਮਹਾਰਾਜ ਕਹਿੰਦੇ ਜਿੰਨਾ ਚਿਰ ਤੇਰੇ ਅੰਦਰ ਨਹੀਂ ਬਾਣੀ ਜਾਂਦੀ ਤੇਰਾ ਰੋਗ ਨਹੀਂ ਠੀਕ ਹੋਣਾ। ਕੀ ਕਰਾਂ ਮਹਾਰਾਜ ਜੀ? ਮਹਾਰਾਜ ਕਹਿੰਦੇ ਪੜ੍ਹ ਬਾਣੀ, ਮਨ ਲਾ ਕੇ, ਜੀ ਲਾ ਕੇ, ਬਾਰ-ਬਾਰ ਪੜ੍ਹ, ਬਾਰ-ਬਾਰ ਪੜ੍ਹ, ਪੜ੍ਹੀ ਜਾ, ਪਾਠ ਕਰ। ਅੱਜ ਬੜੇ ਵਿਦਵਾਨ ਕਈ ਉੱਠ ਕੇ ਉਹ ਕਹਿੰਦੇ ਬਾਰ-ਬਾਰ ਪੜ੍ਹਨ ਦੀ ਲੋੜ ਨਹੀਂ, ਉਸ ਚੀਜ਼ ਨੂੰ ਨਿੰਦਦੇ ਨੇ, ਇਸ ਚੀਜ਼ ਤੇ ਤਰਕ ਵਿਤਰਕ ਕਰਦੇ ਨੇ। ਸਾਡੇ ਗੁਰੂ ਸਾਹਿਬ ਖੁਦ ਬਾਰ-ਬਾਰ ਬਾਣੀ ਪੜ੍ਹਦੇ ਰਹੇ ਨੇ, ਪਾਠ ਕਰਦੇ ਨੇ, ਰੋਜ਼ ਨਿਤਨੇਮ ਕਰਦੇ, ਰੋਜ਼ ਪਾਠ ਕਰਦੇ, ਖੁਦ ਗੁਰਬਾਣੀ ਦੇ ਰਚੈਤਾ ਹੋ ਕੇ ਮਹਾਰਾਜ ਹੱਥ 'ਚ ਗੁਟਕਾ ਸਾਹਿਬ ਫੜ ਕੇ ਪਾਠ ਕਰਦੇ ਸਨ। ਤੇ ਅੱਜ ਦੇ ਵਿਦਵਾਨ ਕਈ ਕਹਿ ਦਿੰਦੇ ਵੀ ਨਹੀਂ, ਇੱਦਾਂ ਲੋੜ ਹੀ ਨਹੀਂ, ਉਹ ਗੁਰੂ ਮਹਾਰਾਜ ਤੋਂ ਅੱਗੇ ਲੰਘ ਗਏ, ਮਰਿਆਦਾ ਤੋਂ ਵੀ ਅੱਗੇ ਲੰਘ ਗਏ, ਸਭ ਤੋਂ ਅੱਗੇ। ਤਾਂ ਮਹਾਰਾਜ ਨੇ ਕਿਹਾ ਸੀ, ਫਿਰ ਉਹ ਵਜ਼ੀਰ ਖਾਨ ਨੇ ਲਗਾਤਾਰ ਕਈ ਦਿਨ ਸਾਰਾ ਦਿਨ ਹੀ ਪਾਠ ਸੁਣੀ ਸੁਣੀ ਜਾਣਾ, ਉਹਨੂੰ ਕਰਨਾ ਤੇ ਆਉਂਦਾ ਨਹੀਂ ਸੀ, ਮੁਸਲਮਾਨ ਸੀ, ਤੇ ਉਹਨੇ ਸਾਰਾ ਸਾਰਾ ਦਿਨ ਆਪਣੇ ਘਰ ਬਿਠਾਈ ਰੱਖਣੇ, ਡਿਊਟੀਆਂ ਲਾ ਦੇਣੀਆਂ, ਪੰਜ ਪੰਜ ਸੱਤ ਸੱਤ ਸਿੰਘ, ਇੱਕ ਪਾਠ ਹੋਣਾ, ਭੋਗ ਪੈਣਾ, ਦੂਜਾ ਕਰ ਦੇਣਾ। ਹੁਣ ਜਿਹਦਾ ਰੋਗ ਠੀਕ ਹੋ ਤਾਂ ਜੁੜ ਗਿਆ, ਉਹ ਤੇ ਜੁੜ ਗਿਆ। ਦਰਦ ਨਾਲ ਤੜਫਦਾ ਹੁੰਦਾ ਸੀ ਤੇ ਬਾਣੀ ਸੁਣਦਾ ਦਰਦ ਹੁੰਦਾ ਨਹੀਂ, ਜਦੋਂ ਰਾਤ ਪੈਂਦੀ ਹੈ ਉਦੋਂ ਥੋੜ੍ਹਾ ਥੋੜ੍ਹਾ ਹੁੰਦਾ। ਸਾਧ ਸੰਗਤ ਜੀ, ਇੰਨਾ ਗੁਰਬਾਣੀ ਦਾ ਅਸਰ ਹੋਇਆ, ਬਾਣੀ ਸੁਣ ਸੁਣ ਕੇ ਨਾ ਪੰਜ ਛੇ ਦਿਨ ਘਰ ਦੇ ਵਿੱਚ ਬਾਣੀ ਚਲਦੀ ਰਹੀ, ਚਲਦੀ ਰਹੀ, ਚਲਦੀ ਰਹੀ, ਉਹਦੇ ਕੰਨਾਂ 'ਚ ਬੋਲ ਨਾ ਹੁਣ ਗੂੰਜਣੇ ਸ਼ੁਰੂ ਹੋ ਗਏ ਆਟੋਮੈਟਿਕ, ਆਪਣੇ ਆਪ।
ਇਹ ਬੋਲ ਪ੍ਰਭਾਵ ਪਾਉਂਦੇ ਨੇ। ਕਈ ਵਾਰੀ ਨਾ ਮੈਂ ਖੁਦ ਅਜਮਾਇਆ, ਗੁਰੂ ਪਿਆਰੇ ਕੀਰਤਨ ਕਰਦੇ ਹੁੰਦੇ, ਕਈ ਵਾਰੀ ਮਨ ਨੂੰ ਬੜਾ ਲੱਗ ਜਾਂਦਾ ਸ਼ਬਦ, ਬੜਾ ਖਿੱਚ ਪੈ ਜਾਂਦੀ ਹੈ, ਟਿਊਨ ਵੀ ਕੋਈ ਐਸੀ ਹੋ ਜਾਂਦੀ ਹੈ ਕਈ ਵਾਰੀ ਸੰਗੀਤ ਦੀ, ਹਾਰਮੋਨੀਅਮ ਦੀ, ਤਬਲੇ ਦੀ, ਤੇ ਸਾਰੀਆਂ ਚੀਜ਼ਾਂ ਬੜਾ ਵਧੀਆ ਮਿਕਸਅਪ ਹੋ ਕੇ ਨਾ ਤੇ ਕੰਨਾਂ ਦੇ ਵਿੱਚ ਇਸ ਤਰ੍ਹਾਂ ਘੁਲ ਜਾਂਦੀ ਹੈ ਵੀ ਉਹ ਚੇਤੇ ਰਹਿ ਜਾਂਦੀ ਹੈ। ਫਿਰ ਉਹ ਬਾਹਰ ਜਾਂਦਿਆਂ ਤੁਰਦਿਆਂ ਫਿਰਦਿਆਂ ਉਹ ਐਟੋਮੈਟਿਕ ਹੀ ਮਾਈਂਡ 'ਚ ਆਈ ਜਾਂਦੀ ਹੈ ਵਾਰ-ਵਾਰ, ਵੀ ਕੋਈ ਕੋਲ ਨਹੀਂ ਤਾਂ ਗੁਣਗੁਣਾਉਂਦਾ ਰਹਿੰਦਾ ਬੰਦਾ ਗੁਰਬਾਣੀ ਦੀ ਉਹ ਪੰਕਤੀ, ਸ਼ਬਦ ਬੋਲ ਦਿੰਦਾ ਮੁਖ ਤੋਂ। ਇਹ ਅਵਸਥਾ ਤੱਕ ਜਦੋਂ ਆਪਣੇ ਆਪ ਗੁਰਬਾਣੀ ਅੰਦਰ ਟੱਚ ਹੋਣ ਲੱਗ ਗਈ ਨਾ, ਉਦੋਂ ਗੱਲ ਬਣਨੀ ਹੈ। ਤੇ ਉਹ ਵਜ਼ੀਰ ਖਾਨ ਨਾਲ ਵੀ ਇਸੇ ਤਰ੍ਹਾਂ ਹੋਇਆ ਸੀ। ਪਹਿਲਾਂ ਤਾਂ ਦਿਨੇ ਦਿਨੇ ਪਾਠ ਸੁਣਨਾ ਠੀਕ ਰਹਿਣਾ, ਰਾਤ ਨੂੰ ਜਦੋਂ ਸਿੱਖਾਂ ਚਲੇ ਜਾਣਾ ਫਿਰ ਦਰਦ ਹੋਣੀ ਸ਼ੁਰੂ ਹੋ ਜਾਣੀ। ਜਦੋਂ ਬਾਣੀ ਸੁਣ ਸੁਣ ਕੇ ਸੁਣ ਸੁਣ ਕੇ ਉਹਦੇ ਕੰਨਾਂ 'ਚ ਗੂੰਜਣ ਲੱਗ ਗਈ, ਕੰਠ ਹੋ ਗਈ, ਯਾਦ ਹੋ ਗਈ, ਤੇ ਉਹ ਕਹਿੰਦਾ ਵੀ ਮੈਨੂੰ ਤਾਂ ਹੁਣ ਹਰ ਵੇਲੇ ਬਾਣੀ ਯਾਦ ਰਹਿੰਦੀ, ਉਹ ਰੋਗ ਹੀ ਖਤਮ ਹੋ ਗਿਆ। ਜਲੋਦਰ ਦਾ ਰੋਗ ਲਾ ਇਲਾਜ ਰੋਗ ਸੀ, ਉਸੇ ਵੇਲੇ ਇਲਾਜ ਹੀ ਨਹੀਂ ਸੀ ਹੁੰਦਾ, ਬੰਦਾ ਤੜਫ ਤੜਫ ਕੇ ਤੜਫ ਤੜਫ ਕੇ ਪੇਟ ਦੇ ਦਰਦ ਨਾਲ ਮਰੀ ਜਾਂਦਾ ਸੀ, ਤੇ ਸ਼੍ਰੀ ਸੁਖਮਨੀ ਸਾਹਿਬ ਦੇ ਬਾਣੀ ਨਾਲ ਠੀਕ ਹੋ ਗਿਆ ਉਹ ਵੀ। ਬੇਅੰਤ ਹੀ ਉਦਾਹਰਨਾਂ ਨੇ ਐਸੀਆਂ। ਸਤਿਗੁਰੂ ਮਹਾਰਾਜ ਤਾਂ ਕਰਕੇ ਕਹਿੰਦੇ ਭਾਈ ਆਪਣੇ ਜੀਵਨ ਦੇ ਵਿੱਚ ਇਹ ਨੁਕਤਾ ਅਪਣਾਓ। ਕਿਹੜਾ ਨੁਕਤਾ ਮਹਾਰਾਜ ਕਹਿੰਦੇ? ਬੁਰਾ ਭਲਾ ਕੋਈ ਨਾ ਕਹੀਜੈ, ਛੋੜ ਮਾਨ ਹਰ ਚਰਨ ਗਹੀਜੈ। ਸਾਧ ਸੰਗਤ ਜੀ, ਇਹ ਜਿਹੜਾ ਨੁਕਤਾ ਹੈ ਨਾ, ਇਹ ਅਸੀਂ ਨਹੀਂ ਮੰਨਦੇ, ਅਸੀਂ ਮੰਨਦੇ ਹੀ ਨਹੀਂ। ਮੈਂ ਸੱਚ ਕਹਿਣਾ, ਇਹ ਜਿਹੜੀ ਮਹਾਰਾਜ ਜੀ ਨੇ ਸਾਨੂੰ ਨੁਕਤਾ ਦੱਸਿਆ ਅਸੀਂ ਮੰਨਦੇ ਨਹੀਂ ਆ, ਤੇ ਜੇ ਮੰਨ ਲਈਏ ਦੇਖੋ ਕਿੱਡੀ ਕਿੱਡੀ ਕਿਰਪਾ ਹੋ ਜਾਏਗੀ ਸਾਡੇ ਤੇ। ਕੀ ਕਹਿ ਰਹੇ ਨੇ ਮਹਾਰਾਜ, ਸੁਣੋ, ਆਪ ਸਮਝਣ ਦੀ ਕੋਸ਼ਿਸ਼ ਕਰੋ। ਬੁਰਾ ਭਲਾ ਕੋਈ ਨਾ ਕਹੀਜੈ, ਕੀ ਅਰਥ ਬਣਿਆ? ਮਹਾਰਾਜ ਕਹਿੰਦੇ ਨਾ ਤਾਂ ਕਿਸੇ ਨੂੰ ਮਾੜਾ ਕਹਿ ਤੇ ਨਾ ਕਿਸੇ ਨੂੰ ਚੰਗਾ ਕਹਿ। ਬੁਰਾ ਭਲਾ ਕੋਈ ਨਾ ਕਹੀਜੈ, ਕਿਸੇ ਨੂੰ ਮਾੜਾ ਨਾ ਕਹਿ। ਮਾੜਾ ਕਹਿਣਾ ਭਾਵ ਵੀ ਉਹ ਬੰਦਾ ਬੜਾ ਮਾੜਾ ਹੈ, ਉਹ ਬੰਦਾ ਬੜਾ ਭੈੜਾ ਹੈ, ਉਹ ਬੜਾ ਪਾਪੀ ਹੈ, ਉਹ ਬੜਾ ਦੁਸ਼ਟ ਹੈ, ਉਹ ਮੇਰੇ ਰਾਹ ਦਾ ਰੋੜਾ ਹੈ। ਨਾ ਕਹਿ ਮਹਾਰਾਜ ਕਹਿੰਦੇ ਮਾੜਾ। ਸਤਿਗੁਰੂ ਮਹਾਰਾਜ ਜੀ ਬਾਣੀ ਕਹਿੰਦੇ ਨਾ, ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ, ਦੇਹੀ ਰੋਗ ਨਾ ਲੱਗਈ ਪੱਲੇ ਸਭ ਕਿਛ ਪਾਏ। ਕਿੱਡੀ ਵੱਡੀ ਪੰਕਤੀ ਹੈ ਇਹ। ਇਹ ਅੱਜ ਦੇ ਸਾਰੇ ਸਮਾਜ ਨੂੰ, ਮੈਂ ਕਹਿੰਦਾ ਸਾਰੀ ਦੁਨੀਆ 'ਚ ਇਸ ਪੰਕਤੀ ਦਾ ਪ੍ਰਚਾਰ ਹੋਣਾ ਚਾਹੀਦਾ। ਮੈਂ ਕਹਿੰਦਾ ਸਰਕਾਰਾਂ ਨੂੰ, ਗੌਰਮੈਂਟ ਨੂੰ ਪ੍ਰਚਾਰ ਕਰਨਾ ਚਾਹੀਦਾ ਇਸ ਗੁਰਬਾਣੀ ਦਾ, ਪੰਕਤੀ ਦਾ, ਵੀ ਆਹ ਦੇਖੋ ਪਿਆਰਿਓ, ਦੁਨੀਆ ਦੇ ਲੋਗੋ, ਸਮਝ ਲਓ ਗੁਰੂ ਮਹਾਰਾਜ ਕੀ ਕਹਿ ਗਏ, ਸਮਝ ਲਓ ਗੁਰੂ ਦੀ ਬਾਣੀ ਕੀ ਕਹਿ ਗਈ। ਤੁਸੀਂ ਮਾੜੀ ਜਿਹੀ ਗੱਲ ਤੇ ਕਿਸੇ ਨੂੰ ਮਾੜਾ ਕਹਿ ਕੇ ਉੱਤੇ ਗੁੱਸਾ ਕਰਕੇ ਉਹਨੂੰ ਮਾਰ ਕੁਟਾਈ ਕਰਨ ਲੱਗ ਜਾਂਦੇ ਹੋ। ਮਹਾਰਾਜ ਕਹਿੰਦੇ ਗੁੱਸਾ ਮਨ ਨਾ ਹੰਢਾਏ, ਪਿਆਰਿਆ ਬੰਦਿਆ, ਤੇਰੇ ਮਨ ਨੂੰ ਗੁੱਸਾ ਹੰਢਾਉਂਦਾ ਨਹੀਂ। ਜਿਵੇਂ ਆਪਾਂ ਕਹਿੰਦੇ ਨਾ, ਮੈਨੂੰ ਮੈਂ ਫਲਾਣੀ ਚੀਜ਼ ਬੜੀ ਹੰਢ ਦੀ ਹੰਢਾ ਲਈ, ਮੈਂ ਕਮੀਜ਼ ਹੰਢਾ ਲਈ, ਮੈਂ ਕੁੜਤਾ ਪਜਾਮਾ ਬੜਾ ਹੰਢਾ ਲਿਆ, ਮੈਂ ਕੱਪੜਾ ਬੜਾ ਹੰਢਾ ਲਿਆ। ਹੰਢਾਣਾ ਉਹਦਾ ਮਤਲਬ ਹੁੰਦਾ ਵੀ ਜਿਹੜੀ ਚੀਜ਼ ਅਸੀਂ ਜ਼ਿਆਦਾ ਵਰਤ ਲਈ। ਤੇ ਮਹਾਰਾਜ ਕਹਿੰਦੇ ਭਾਈ ਗੁੱਸਾ ਮਨ ਨਾ ਹੰਢਾਏ, ਗੁੱਸਾ ਨਹੀਂ ਹੰਢਾਉਂਦਾ ਤੈਨੂੰ, ਗੁੱਸੇ ਤੋਂ ਦੂਰ ਰਹਿ। ਜੇ ਇਹ ਨੁਕਤਾ ਮਹਾਰਾਜ ਕਹਿੰਦੇ ਮੰਨ ਲਿਆ, ਦੇਹੀ ਰੋਗ ਨਾ ਲੱਗਈ ਪੱਲੇ ਸਭ ਕੁਛ ਪਾਏ, ਤੇਰੀ ਦੇਹੀ ਨੂੰ ਕੋਈ ਰੋਗ ਨਹੀਂ ਲੱਗੇਗਾ ਤੇ ਸਾਰਾ ਕੁਝ ਤੈਨੂੰ ਮਿਲ ਜਾਏਗਾ। ਤੇ ਅੱਜ ਰੋਗ ਸਾਡੇ ਕੋਲ ਕਿਉਂ ਨੇ? ਅਸੀਂ ਦੂਜਿਆਂ ਨੂੰ ਮਾੜਾ ਕਹਿੰਦੇ ਆ, ਦੂਜਿਆਂ ਨੂੰ ਮਾੜਾ ਕਹਿੰਦੇ ਆ ਵੀ ਉਹ ਵੀ ਮਾੜਾ, ਉਹ ਵੀ ਮਾੜਾ। ਬੁਰਾ ਭਲਾ ਨਾ ਕੋਈ ਨਾ ਕਹੀਜੈ, ਭਲਾ ਵੀ ਨਹੀਂ, ਭਲੇ ਵਿੱਚ ਵੀ ਨਹੀਂ। ਭਲਾ ਦਾ ਮਤਲਬ ਇੱਥੇ ਇਹ ਆ ਵੀ ਖੁਸ਼ਾਮਦੀ, ਭਲੇ ਦਾ ਮਤਲਬ ਹੈ ਖੁਸ਼ਾਮਦੀ ਕਰਨੀ। ਜਿਵੇਂ ਕਹਿੰਦੇ ਨਾ ਵੀ ਕਿਸੇ ਦੀ ਚਾਪਲੂਸੀ ਕਰਨੀ, ਸਿੱਧਾ ਜਿਹਾ ਸ਼ਬਦ ਹੈ, ਇਹਦੇ ਇਹ ਅਰਥ ਇਹ ਨੇ ਭਲੇ, ਭਲੇ ਦੇ ਅਰਥ ਵੀ ਕਿਸੇ ਨੂੰ ਮਾੜਾ ਵੀ ਨਾ ਕਹੋ ਤੇ ਕਿਸੇ ਦੀ ਬਹੁਤੀ ਉਪਮਾ ਵੀ ਨਾ ਕਰੋ ਵੀ ਤੂੰ ਤੇ ਬਹੁਤ ਜੀ ਚੰਗਾ ਹੈ, ਤੂੰ ਤੇ ਇੱਦਾਂ ਦਰਿਆ ਦਿਲ ਇਨਸਾਨ ਹੈ। ਕਿਸੇ ਦੀ ਚਾਪਲੂਸੀ ਕਰਨੀ, ਮਹਾਰਾਜ ਕਹਿੰਦੇ ਦੋਵੇਂ ਗਲਤ ਨੇ। ਨਾ ਕਿਸੇ ਨੂੰ ਮਾੜਾ ਆਖੋ, ਨਾ ਕਿਸੇ ਦੀ ਚਾਪਲੂਸੀ ਕਰੋ। ਛੋੜ ਮਾਨ ਹਰ ਚਰਨ ਗਹੀਜੈ, ਮਾਨ ਛੱਡ ਦੇ ਆਪਣਾ, ਹੰਕਾਰ ਛੱਡ ਦੇ ਆਪਣਾ ਵੀ ਮੈਂ ਫਲਾਣਾ ਹਾਂ, ਮੇਰਾ ਆਹ ਹੈ, ਮੇਰੀ ਪਾਵਰ ਹੈ, ਮੇਰੀ ਸ਼ਕਤੀ ਹੈ, ਮੇਰਾ ਬਲ ਹੈ, ਮੇਰਾ ਸਰੀਰ ਹੈ, ਮੇਰਾ ਕੱਦ ਹੈ, ਕਾਠ ਹੈ, ਧਨ ਹੈ, ਦੌਲਤ ਹੈ, ਅਮੀਰੀ ਹੈ, ਰੁਤਬਾ ਹੈ। ਮਾਣ ਛੱਡ ਦੇ ਤੇ ਜ਼ੀਰੋ ਹੋ ਜਾ। ਮਾਣ ਛੱਡ ਕੇ ਮਹਾਰਾਜ ਕਹਿੰਦੇ ਚਰਨ ਗਹੀਜੈ, ਚਰਨਾਂ ਤੇ ਪੈ ਜਾ। ਅੰਤ ਵਿੱਚ ਮਹਾਰਾਜ ਕਹਿੰਦੇ ਕਹੋ ਨਾਨਕ ਗੁਰ ਮੰਤਰ ਚਿਤਾਰ, ਸੁਖ ਪਾਵੈ ਸਾਚੈ ਦਰਬਾਰ। ਜਿਸ ਵੇਲੇ ਫਿਰ ਅਸੀਂ ਇਹਨਾਂ ਗੁਰੂ ਮਹਾਰਾਜ ਜੀ ਦੇ ਬਚਨਾਂ ਨੂੰ ਕਮਾ ਕੇ ਗੁਰੂ ਦੇ ਮੰਤਰ, ਗੁਰੂ ਦੀ ਬਾਣੀ ਨੂੰ ਚਿਤਾਰ ਲਿਆ, ਚਿੱਤ ਵਿੱਚ ਵਸਾ ਲਿਆ, ਤਾਂ ਫਿਰ ਅਸੀਂ ਸੁਖ ਪਾਵਾਂਗੇ ਸਾਚੈ ਦਰਬਾਰ, ਉਸ ਇਸ ਲੋਕ ਵਿੱਚ ਵੀ ਤੇ ਉਸ ਸੱਚੇ ਦੇ ਦਰਬਾਰ ਵਿੱਚ ਵੀ। ਸ਼੍ਰੀ ਸੁਖਮਨੀ ਸਾਹਿਬ ਜੀ ਮਹਾਰਾਜ ਜੀ ਕਹਿੰਦੇ ਨਾ, ਇਹ ਲੋਕ ਸੁਖੀਏ ਪਰਲੋਕ ਸੁਹੇਲੇ। ਇਹ ਲੋਕ ਵੀ ਸੁਖੀਆ ਹੋ ਜਾਂਦਾ ਹੈ ਤੇ ਪਰਲੋਕ ਵੀ ਸਾਡਾ ਸੁਹੇਲਾ ਹੋ ਜਾਂਦਾ ਹੈ। ਸੋ ਸਾਧ ਸੰਗਤ ਜੀ, ਇਤਨੀਆਂ ਬੇਨਤੀਆਂ ਆਪ ਜੀ ਕਥਾ 'ਚ ਪ੍ਰਵਾਨ ਕਰਨਾ। ਅੱਜ ਦਾ ਜੋ ਅਸੀਂ ਪਿਆਰਾ ਸ਼ਬਦ ਮਹਾਰਾਜ ਜੀ ਦਾ ਸਮਝਿਆ, ਅੱਜ ਦੇ ਜ਼ਮਾਨੇ ਤੇ ਅੱਜ ਦੀ ਦੁਨੀਆ ਤੇ ਬੜਾ ਢੁਕਵਾਂ ਸ਼ਬਦ ਹੈ, ਬਹੁਤ ਜ਼ਿਆਦਾ ਢੁਕਵਾਂ। ਜਿਹੜੇ ਸਾਡੀ ਜ਼ਿੰਦਗੀ 'ਚ ਦੁੱਖ ਪਰੇਸ਼ਾਨੀਆਂ ਨਾ, ਮਹਾਰਾਜ ਸਭ ਮੁਕਾ ਦੇਣਗੇ। ਮੈਂ ਬੇਨਤੀ ਕਰਨਾ, ਜਿਹੜੀ ਸੰਗਤ ਪਿਆਰ ਕਰਦੀ ਗੁਰਬਾਣੀ ਨੂੰ, ਜਿਹੜੀ ਸੰਗਤ ਪਿਆਰ ਕਰਦੀ ਕਥਾ ਨੂੰ, ਕੀਰਤਨ ਨੂੰ, ਉਹ ਜ਼ਰੂਰ ਬਾਣੀ ਨੂੰ ਥੋੜ੍ਹਾ ਬਾਅਦ ਵਿੱਚ ਬੈਠ ਕੇ ਸੈਲਫ ਸਟੱਡੀ ਵੀ ਜ਼ਰੂਰ ਕਰਿਆ ਕਰੋ। ਇਹ ਚੀਜ਼ ਸਾਡੀ ਜ਼ਿੰਦਗੀ 'ਚੋਂ ਖਤਮ ਹੋ ਗਈ ਹੈ, ਬਿਲਕੁਲ ਖਤਮ ਹੋ ਗਈ ਹੈ। ਕੋਈ ਹੋਣਗੇ ਵਿਰਲੇ। ਅਸੀਂ ਸਹਿਜ ਪਾਠ ਕਰ ਲੈਂਦੇ ਹਾਂ, ਬੜੀ ਚੰਗੀ ਗੱਲ ਹੈ, ਪਾਠ ਨਿਤਨੇਮ ਸਵੇਰ ਸ਼ਾਮ ਨਾਮ ਸਿਮਰਨ ਕਰ ਲੈਂਦੇ ਹਾਂ। ਸੈਲਫ ਸਟੱਡੀ ਵੀ ਕਰਿਆ ਕਰੋ। ਰੋਜ਼ ਦਾ ਇੱਕ ਨੇਮ ਬਣਾ ਲਓ ਵੀ ਕੋਈ ਵੀ ਇੱਕ ਸ਼ਬਦ ਤੁਸੀਂ ਗੁਰਬਾਣੀ ਦਾ ਪੜ੍ਹਨਾ ਤੇ ਫਿਰ ਉਸ ਦੇ ਅਰਥ ਸਮਝਣੇ ਨੇ ਆਪ, ਫਿਰ ਆਪ ਉਸ ਨੂੰ ਬਾਰ-ਬਾਰ ਪੜ੍ਹ ਕੇ ਹੌਲੀ-ਹੌਲੀ ਸਮਝਣ ਦਾ ਯਤਨ ਕਰਨਾ ਵੀ ਮਹਾਰਾਜ ਕਹਿ ਕੀ ਰਹੇ ਨੇ।
ਪੜ੍ਹ ਕੇ ਅੱਗੇ ਨਹੀਂ ਨਿਕਲਣਾ, ਪੜ੍ਹ ਕੇ ਸਮਝਣਾ ਵੀ ਮਹਾਰਾਜ ਸਮਝਾ ਕੀ ਰਹੇ ਨੇ। ਜਦੋਂ ਅਸੀਂ ਇਸ ਪਾਸੇ ਆਵਾਂਗੇ ਨਾ, ਫਿਰ ਜੀਵਨ ਬਦਲੇਗਾ ਸਾਡਾ। ਬਦਲੇਗਾ ਮਤਲਬ ਅਗਾਂਹ ਅਸੀਂ ਅਗਾਂਹ ਕੂ ਤਰਾਂਗ, ਅੱਗੇ ਨੂੰ ਵਧਾਂਗੇ, ਫਿਰ ਉਚਾਈ ਵੱਲ ਨੂੰ ਜਾਵਾਂਗੇ। ਸੋ ਸਾਧ ਸੰਗਤ ਜੀ, ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਆਓ ਗੁਰੂ ਪਿਆਰਿਆਂ ਪਾਸੋਂ ਗੁਰਬਾਣੀ ਦਾ ਹਰਜਸ ਕੀਰਤਨ ਸਰਵਨ ਕਰੀਏ। ਭੁੱਲਾਂ ਚੁੱਕਾਂ ਦੀ ਖਿਮਾ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ।